ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਸ ਮੌਕੇ ਕਿਸਾਨਾਂ ਦਾ ਧਰਨਾ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੋਂ Punjab ਪੁਲਿਸ ਦੇ ਵੱਲੋਂ ਚੁਕਾਇਆ ਗਿਆ, ਇਸ ਦੇ ਵਿੱਚ ਆਖਿਆ ਗਿਆ ਕਿ ਵਪਾਰੀਆਂ ਨੂੰ, ਰਾਹਗੀਰਾਂ ਨੂੰ ਇੱਥੋਂ ਬਾਰਡਰ ਬੰਦ ਹੋਣ ਕਰਕੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਜਿਸ ਕਰਕੇ Punjab ਦਾ ਆਰਥਿਕ ਨੁਕਸਾਨ ਕਾਫੀ ਹੋ ਰਿਹਾ ਹੈ। ਮਾਨ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਧਰਨੇ ਚੁਕਾਉਣ ਦੇ ਪਿੱਛੇ ਇਹ ਕਾਰਨ ਦੱਸਿਆ ਗਿਆ, ਪਰ ਹਾਲ ਹੀ ਵਿੱਚ ਮਾਨ ਸਰਕਾਰ ਦੇ ਵੱਲੋਂ ਜੋ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕੀਤਾ ਗਿਆ, ਉਸ ਦੇ ਵਿੱਚ ਸਰਕਾਰ ਦੇ ਵੱਲੋਂ ਹੁਣ ਕੁਝ ਹੋਰ ਹੀ ਆਖ ਦਿੱਤਾ ਗਿਆ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਮਾਨ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। Punjab ਸਰਕਾਰ ਨੇ ਕਿਸਾਨਾਂ ਖਿਲਾਫ ਕੀਤੀ ਕਾਰਵਾਈ ਨੂੰ ਬਿਲਕੁਲ ਸਹੀ ਠਹਿਰਾਇਆ ਹੈ। ਅਦਾਲਤ ਦੇ ਵਿੱਚ ਹਲਫਨਾਮਾ ਦਾਇਰ ਕਰਦਿਆਂ ਹੋਇਆਂ ਪੁਲਿਸ ਨੇ ਆਖਿਆ ਕਿ ਕੇਂਦਰ ਸਰਕਾਰ ਨਾਲ ਮੀਟਿੰਗ ਬੇਸਿੱਟਾ ਰਹਿਣ ਤੋਂ ਬਾਅਦ ਕਿਸਾਨਾਂ ਨੇ ਸ਼ੰਭੂ ਬਾਰਡਰ ਤੋਂ ਅਤੇ ਖਨੌਰੀ ਬਾਰਡਰ ਤੋਂ ਦਿੱਲੀ ਵੱਲ ਕੂਚ ਕਰਨਾ ਸੀ, ਜਿਸ ਕਰਕੇ ਹਰਿਆਣਾ ਪੁਲਿਸ ਨਾਲ ਫਿਰ ਤੋਂ ਟਕਰਾਅ ਹੋਣਾ ਸੀ, ਮਾਹੌਲ ਵਿਗੜਨਾ ਸੀ। ਇਸ ਕਰਕੇ ਅਸੀਂ ਉਹਨਾਂ ਨੂੰ ਇਹ ਮੋਰਚੇ ਜਿਹੜੇ ਨੇ ਉਹ ਚੁਕਾ ਲਏ ਨੇ ਅਤੇ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਇਹਨਾਂ ਨੇ ਮੁੜ ਤੋਂ ਦਿੱਲੀ ਜਾਣ ਦਾ ਪਲਾਨ ਬਣਾ ਲਿਆ ਸੀ। ਇਹ ਖੂਫੀਆ ਸੂਚਨਾ ਪੁਲਿਸ ਨੂੰ ਮਿਲੀਆਂ ਸਨ, ਇਸ ਕਰਕੇ ਹੀ ਇਹ ਧਰਨਾ ਚੁਕਵਾਇਆ ਗਿਆ ਹੈ, Punjab ਸਰਕਾਰ ਨੇ ਹਾਈ ਕੋਰਟ ਨੂੰ ਦੱਸਿਆ ਹੈ। ਪਰ ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਦਿੱਲੀ ਜਾਣਾ ਚਾਹੁੰਦੇ ਸਨ ਤਾਂ ਫਿਰ Punjab ਪੁਲਿਸ ਨੂੰ ਐਕਸ਼ਨ ਦੀ ਕੀ ਲੋੜ ਪੈ ਗਈ? ਪਹਿਲਾਂ ਵੀ ਤਾਂ ਕਈ ਵਾਰ ਕਿਸਾਨਾਂ ਨੇ ਦਿੱਲੀ ਜਾਣ ਲਈ ਹਰਿਆਣਾ ਪੁਲਿਸ ਨਾਲ ਟਾਕਰਾ ਕੀਤਾ ਹੈ, ਇਸ ਵਾਰ ਵੀ ਉਹ ਟਾਕਰਾ ਕਰ ਸਕਦੇ ਸਨ। ਇਸ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਹਲਫਨਾਮੇ ਨੂੰ ਜੋ Punjab ਸਰਕਾਰ ਦੇ ਵੱਲੋਂ ਹਰਿਆਣਾ ਹਾਈ ਕੋਰਟ ਦੇ ਵਿੱਚ, Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਿੱਤਾ ਗਿਆ, ਉਸ ਨੂੰ ਲੈ ਕੇ ਤਿੱਖੀ ਭਾਸ਼ਾ ਬਿਕਰਮ ਮਜੀਠੀਆ ਨੇ ਵਰਤ ਦਿੱਤੀ ਹੈ।
ਅੱਜ Punjab and Haryana High Court 'ਚ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਐਫੀਡੇਵਿਟ ਦਿੱਤਾ, ਜਿਨ ਜਿਹਤੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਇਹਨਾਂ ਨੇ ਆਪ ਦੀ ਪੋਲ ਆਪ ਹੀ ਖੋਲ੍ਹ ਲਈ। ਜੋ ਗੱਲਾਂ ਕੀਤੀਆਂ ਜਾ ਰਹੀਆਂ ਸੀ ਉਸ ਤੇ ਮੋਹਰ ਲਾਤੀ ਹੈ ਕਿ ਜਿਹੜਾ ਕਿਸਾਨ ਭਰਾਵਾਂ ਨੂੰ ਰਾਤੋਂ ਰਾਤ, ਜਿਹੜੇ ਕਿ ਇੱਕ ਮੀਟਿੰਗ ਵਾਸਤੇ ਗਏ ਸਨ ਚੰਡੀਗੜ੍ਹ, ਯੂਨੀਅਨ ਮਿਨਿਸਟਰ ਸ਼ਿਵਰਾਜ ਚੌਹਾਨ ਸਾਹਿਬ ਨਾਲ ਔਰ Punjab ਸਰਕਾਰ ਦੇ ਮੰਤਰੀ ਸਾਹਿਬਾਨ, ਜਿਹਦੇ 'ਚ ਖੁੱਡੀਆਂ ਸਾਹਿਬ ਤੇ ਸ਼ਾਇਦ ਹਰਪਾਲ ਚੀਮਾ ਸਾਹਿਬ, ਇਹ ਸਾਰੇ ਵਿੱਚ ਸਨ, ਮਤਲਬ ਸਟੇਟ ਗਵਰਨਮੈਂਟ ਦੀ ਮੀਟਿੰਗ ਸੀ। ਉਸ ਮੀਟਿੰਗ ਤੋਂ ਆਉਂਦਿਆਂ ਕਿਸਾਨ ਭਰਾਵਾਂ ਨੂੰ ਡਿਟੇਨ ਕੀਤਾ ਗਿਆ ਔਰ ਰਾਤੋਂ ਰਾਤ ਪੁਲਿਸ ਫੋਰਸ ਵਰਤ ਕੇ ਜਿੱਥੇ ਉਹਨਾਂ ਦਾ ਧਰਨਾ ਚੁਕਾਇਆ ਗਿਆ, ਜਿਹੜਾ ਪੀਸਫੁਲੀ ਉਹ ਧਰਨਾ ਲਾ ਕੇ ਬੈਠੇ ਸਨ, ਉੱਥੇ ਹੀ ਉਹਨਾਂ ਦੀ ਜਿਹੜਾ ਸਮਾਨ ਹੈ, ਚਾਹੇ ਟਰਾਲੀਆਂ ਨੇ, ਹੋਰ ਚੀਜ਼ਾਂ ਚੋਰੀਆਂ ਕੀਤੀ ਗਈਆਂ। ਉਹਦੀ ਇੱਕ ਰਿਟ ਪਈ ਆ Punjab and Haryana High Court 'ਚ, ਜਿਹਦੇ 'ਚ ਅੱਜ ਇਹ ਵੀ ਉਹ ਪੁਲਿਸ ਨੂੰ ਕਹਿਣਾ ਪੈ ਗਿਆ ਕਿ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਫੜਿਆ ਹੀ ਨਹੀਂ।
ਕਿੰਨੇ ਦਿਨਾਂ ਦੇ ਤੁਸੀਂ ਉਹਨਾਂ ਨੂੰ ਲਈ ਫਿਰਦੇ ਹੋ ਇੱਧਰ ਤੋਂ ਉੱਧਰ, ਤੇ ਕਹਿੰਦੇ ਅਸੀਂ ਅਰੈਸਟ ਹੀ ਨਹੀਂ ਕੀਤਾ, ਜੋ ਮਰਜ਼ੀ ਉਹਨਾਂ ਨੂੰ ਮਿਲੇ। ਉਸ 'ਚ ਇੱਕ ਐਫੀਡੇਵਿਟ ਦਿੱਤਾ ਜਿਹਦੇ 'ਚ ਇਹ ਕਹਿ ਰਿਹਾ ਜੀ ਕਿ ਕਿਸਾਨ, ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜਿਹੜੇ ਸਾਡੇ ਕਿਸਾਨ ਵੀਰ ਆ ਉਹ ਦਿੱਲੀ ਨੂੰ ਕੂਚ ਕਰਨ ਲੱਗੇ ਸੀ। ਤੇ ਭਾਈ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਜੇ ਦਿੱਲੀ ਨੂੰ ਜਾਣ ਲੱਗੇ ਸੀ ਤੇ ਤੁਹਾਨੂੰ ਕੀ ਢਿੱਡ ਪੀੜ ਹੋ ਰਹੀ? ਤੁਸੀਂ ਤਾਂ ਆਪ ਕਹਿੰਦੇ ਸੀ ਕਿ ਜੇ ਦਿੱਲੀ ਨਹੀਂ ਜਾਣਗੇ ਤੇ ਸਾਡਾ ਅੰਨਦਾਤਾ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਤੇ ਜੇ ਉਹ ਦਿੱਲੀ ਨੂੰ ਚੱਲਿਆ ਸੀ ਤੇ ਤੈਨੂੰ ਤਾਂ ਫੈਸਿਲਿਟੇਟ ਕਰਨਾ ਚਾਹੀਦਾ ਸੀ ਜੇ ਕਿਸਾਨੀ ਮੁੱਦਿਆਂ ਤੇ ਤੁਸੀਂ ਸੀਰੀਅਸ ਹੋ। ਮਗਰ ਤੁਹਾਡੀ ਗੱਲ ਨੇ, ਐਫੀਡੇਵਿਟ ਨੇ ਸਾਫ਼ ਕਰਤਾ ਕਿ Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੀ ਸਰਕਾਰ ਨਾਲ ਰਲ ਕੇ ਖੇਡ ਰਹੀ ਹੈ। ਆਮ ਆਦਮੀ ਪਾਰਟੀ ਬੀ ਟੀਮ ਤਾਂ ਮੈਂ ਨਹੀਂ ਕਹੂੰਗਾ ਕੱਲਾ ਬੀਜੇਪੀ ਦੀ, ਮੈਂ ਕਹੂੰਗਾ ਬੀਜੇਪੀ ਦੀ ਹੱਥ ਠੋਕਾ ਕਰਤਾ ਧਰਤਾ, ਬੀ ਟੀਮ ਕਹਿ ਲੋ, ਸੀ ਟੀਮ ਕਹਿ ਲੋ, ਏ ਟੀਮ ਕਹਿ ਲੋ, ਰੀਅਲ ਟੀਮ ਕਹਿ ਲੋ, ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ। ਨਹੀਂ ਤਾਂ ਅੰਨਦਾਤਾ ਦਿੱਲੀ ਨੂੰ ਜਾਵੇ, ਇਸ ਗੱਲ ਨੂੰ ਤਾਂ ਤੁਹਾਨੂੰ ਮਦਦ ਕਰਨੀ ਚਾਹੀਦੀ ਸੀ। ਤੁਹਾਨੂੰ ਕੀ ਨੁਕਸਾਨ ਹੋ ਰਿਹਾ ਉਹਨਾਂ ਦਾ ਦਿੱਲੀ ਜਾਇਆ ਨੂੰ? ਆਪ ਹੀ ਤੁਸੀਂ ਕਹਿੰਦੇ ਸੀ ਕਿ ਦਿੱਲੀ ਜਾ ਕੇ ਆਪਦੀ ਰਾਜਧਾਨੀ 'ਚ ਜੇ ਅੰਨਦਾਤਾ ਗੱਲ ਨਹੀਂ ਕਰ ਸਕਦਾ ਤੇ ਕੀ ਕਰ ਸਕਦਾ? ਮਗਰ ਇਸ ਐਫੀਡੇਵਿਟ ਨੇ, ਜੋ ਐਸਐਸਪੀ ਪਟਿਆਲਾ ਨਾਨਕ ਸਿੰਘ ਨੇ ਇਹ affidavit Punjab and Haryana High Court 'ਚ ਦਿੱਤਾ, ਉਹਨੇ ਅੱਜ ਸਪਸ਼ਟ ਕਰਤਾ ਕਿ ਭਗਵੰਤ ਮਾਨ ਕੇਂਦਰ ਦੀ ਸਰਕਾਰ ਨਾਲ ਰਲ ਕੇ ਕਿਸਾਨੀ ਅੰਦੋਲਨ ਨੂੰ ਫੇਲ ਕਰ ਰਿਹਾ, ਜਿਹਦੇ 'ਚ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ ਉਹ ਨਾ ਮੰਨੀਆਂ ਜਾਣ, ਇਹਦੇ 'ਚ ਵੱਡੇ ਗੁਨੇਗਾਰ ਹੈ। So I condemn this action ਜੋ ਪੁਲਿਸ ਦਾ ਔਰ ਜੋ ਐਫੀਡੇਵਿਟ ਹੈ, ਲੋਕ ਉਹਨੂੰ ਪੜ੍ਹਨ, ਇਹ ਤੋਂ ਸਪਸ਼ਟ ਹੀ ਹੈ ਕਿ ਬੀਜੇਪੀ ਤੇ ਆਪ ਇਕੱਠੇ ਰਲੇ ਇਸ 'ਚ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।